ਕੌਡੀ, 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ, ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਸੀ ਵੀ ਆਪਣੀ ਘਰ ਦੀ ਕਲੱਬ ਤੇ ਆਪਣੀ ਕਲੱਬ 6 ਜੁਲਾਈ ਨੂੰ ਟੂਰਨਾਮੈਂਟ ਕਰਾਇਆ ਜਾ ਰਿਹਾ ਐਵਰ ਸਪੋਰਟ ਸਰਹਾਲਾ ਰਣੂਆ ਕਬੱਡੀ ਕਲੱਬ ਵੱਲੋਂ ਤੇ ਸਰੀ ਦੀਆਂ ਗਰਾਊਂਡਾਂ ਦੇ ਵਿੱਚ, ਜਿੱਥੇ ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪਹੁੰਚ ਰਹੇ ਆ। ਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਐਵਰ ਸਪੋਰਟ ਸਰਹਾਲਾ ਰਣੂਆ ਦੇ ਕੱਪ ਦੀਆਂ ਰੌਣਕਾਂ ਵਧਾਓ 6 ਜੁਲਾਈ ਨੂੰ ਸਰੀ। ਸਤਿ ਸ਼੍ਰੀ ਅਕਾਲ।
ਲੈ ਭਰਾਵਾ, ਕਬੱਡੀ ਕਹਿੰਦੇ ਖੇਡਣੀ ਬੜੀ ਸੌਖੀ ਆ, ਵਿਖਾ ਦੇ। ਲੈ, ਆਹ ਵੇਖ ਲੈ ਕਬੱਡੀ।
ਵੇਖ ਲਓ ਯਾਰ, ਬਾਈ ਹੁਣੀ ਜੀ ਦਿਖਾ ਕੇ ਆਇਆ ਡਾਕਟਰ ਦੇ।
ਕਬੱਡੀ ਆ, ਕਹਿਣ ਨੂੰ ਆਂਦੇ ਸੁੱਜੇ ਆ। ਆਹ ਜਿੰਨੀਆਂ ਨਿਸ਼ਾਨੀਆਂ ਲੱਗੀਆਂ ਨਾ, ਆਹ ਕਾਲੀਆਂ, ਇੰਨੀਆਂ ਨੀਡਲਾਂ ਮਾਰੀਆਂ ਨੇ ਅੰਦਰ ਸੂਈਆਂ। ਆਹ ਵੇਖ ਲਓ, ਗਿਣ ਲਓ। ਆਂਦਾ ਅੱਜ 100 ਸੂਈ ਮਾਰੀ ਲੱਤ ਦੇ। ਆਹ ਸਾਰੀਆਂ ਤੇ ਆਹ ਗਿੱਟੇ ਤੱਕ, ਆਹ ਪੰਜਣੀ ਦੇ ਪਿੱਛੇ 100 ਵਾਰੀ ਸੂਈ ਮਾਰੀ, ਐਵੇਂ ਕੱਢ ਕੇ ਫੇਰ ਕੱਢ ਕੇ ਤਾਂ 100 ਵਾਰੀ।
ਆਵਾਜ਼ ਹੀ ਫਰਕ ਪੈ ਗਿਆ ਕਹਿੰਦੇ ਹਨਾ, ਹੋਰ ਤਰ੍ਹਾਂ ਦੇ।
ਮੈਂ ਲੰਮੇ ਪਿਆ ਸੀ ਉੱਥੇ, ਮੈਂ ਸੌਂ ਗਿਆ, ਉਹ ਕਰਦਾ ਰਿਹਾ ਟ੍ਰੀਟਮੈਂਟ ਜਿਹਾ, ਤੇ ਮੈਂ ਹੁਣ ਫੇਰ ਆਉਂਦਾ ਪਿਆ ਸੀ।
ਆਹ ਤੇ ਪਤਾ ਲੱਗੀ ਜਾਂਦਾ ਆਵਾਜ਼।
ਆਹ ਵੇਖ ਲੈ, ਆਹ ਕਿੰਨੀ ਬਾਹਰ ਨਿਕਲ ਆਹ ਚੀਜ਼।
ਸਹੀ ਗੱਲ ਆ ਯਾਰ, ਬਹੁਤ ਸੁੱਜਿਆ ਪਿਆ ਬਈ, ਆਹ ਇੱਧਰਲੀ ਸਾਈਡ ਤੋਂ ਨਾ।
ਹਾਂ, ਇਹ ਹੁਣ ਆਹ ਪਰਸੋਂ ਦਾ ਤੇ ਔਖਾ ਅਗਲੇ ਹਫ਼ਤੇ ਤੱਕ। ਉਦਾਂ ਉਹ ਨਾ ਦੋ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।